ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਆ। ਬਹੁਤ ਵਧੀਆ ਰੇਟਾਂ 'ਚ ਮਸ਼ੀਨਰੀਆਂ ਤੁਹਾਨੂੰ ਅੱਜ ਮਿਲਣਗੀਆਂ ਤੇ ਗੱਲ ਆਪਾਂ ਕੱਲੀ ਕੱਲੀ ਮਸ਼ੀਨਰੀ ਦੀ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਘਰ, ਮਕਾਨ ਕੁਝ ਵੀ ਹੈ ਵੇਚਣ ਵਾਸਤੇ ਆਪਣੇ ਕੋਲੇ ਭੇਜੋ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764। ਤੇ ਹੁਣ ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ। Alto LXI ਆਪਣੇ ਕੋਲੇ ਪਹੁੰਚੀ ਹੈ। ਗੱਡੀ ਚੰਗੀ ਕੰਡੀਸ਼ਨ ਦੀ ਹੈ, ਚੰਗੀ ਹਾਲਤ 'ਚ ਪਈ ਹੈ, ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਬੈਟਰੀ ਬਿਲਕੁਲ ਫਰੈਸ਼ ਹੈ। ਨੰਬਰ ਦਿੱਲੀ ਹੈ ਤੇ ਗੱਡੀ ਦਾ ਕਲਰ ਸਿਲਵਰ ਹੈਗਾ। ਰੇਟ ਮਾਲਕ ਨੇ ਜਿਹੜਾ ਮੰਗਿਆ ਉਹ ਹੈ 1.25, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਤੇ CNG kit ਲੱਗੀ ਹੋਈ ਹੈ। ਧਰਮਕੋਟ ਮਾਲਕ ਦਾ ਏਰੀਆ, ਗੱਡੀ 'ਚ ਕੋਈ ਕਮੀ ਨਹੀਂ, ਬਾਕੀ ਟਾਇਰ ਵਧੀਆ ਨੇ। ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਵੀ ਪਸੰਦ ਆਈ ਹੈ, ਕਿਸੇ ਪਾਸੋਂ ਵੀ ਤੁਸੀਂ ਦੇਖਣੀ ਹੋਵੇ, ਟਰਾਈ ਲੈਣੀ ਹੋਵੇ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਧਰਮਕੋਟ ਘਰੇ ਮਾਲਕ ਦੀ ਗੱਡੀ ਤੁਹਾਨੂੰ ਮਿਲ ਜੂਗੀ। ਰੇਟ ਉੱਪਰ ਨੀਚੇ ਬਹਿ ਕੇ ਹੋ ਜੂਗਾ ਮਾਲਕ ਨੇ ਕਿਹਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 99159 09917। ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੇ ਕਿਸੇ ਨੇ ਗੱਡੀ ਖਰੀਦਣੀ ਹੈ ਜੀ। ਦੂਜੇ ਨੰਬਰ ਤੇ ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਹੈ, ਆਪਣੇ ਕੋਲੇ ਜੀਪ ਪਹੁੰਚੀ ਹੈ ਤੇ ਬਹੁਤ ਵਧੀਆ ਕੰਡੀਸ਼ਨ ਦੀ, ਬਾਡੀ ਲਾਈਨ ਬਹੁਤ ਚੰਗੀ ਹੈ, ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਪੂਰੀ ਮੋਡੀਫਾਈ ਕਰਵਾਈ ਹੋਈ ਹੈ। ਅੰਦਰ ਜੇ ਗੱਲ ਕਰੀਏ, ਮੈਟਿੰਗ ਵਧੀਆ ਹੋਈ ਆ, ਮੈਟ ਵਧੀਆ ਰੱਖੇ ਹੋਏ ਨੇ, ਸੀਟ ਕਵਰ ਵਧੀਆ ਨੇ। ਬਾਕੀ ਜਾ ਕੇ ਕਿਸੇ ਨੇ ਦੇਖਣੀ ਹੈ, ਗੁਰਦਾਸਪੁਰ ਖੜੀ ਹੈ। 2.5 ਲੱਖ ਰੁਪਇਆ ਮੰਗਿਆ ਮਾਲਕ ਨੇ, 80-85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ 'ਚ ਕੋਈ ਕਮੀ ਨਹੀਂ, 25 ਤੱਕਰ ਪਾਸਿੰਗ ਰੀਨਿਊ ਇਹਦੀ ਹੋਈ ਹੈਗੀ। ਜਿਹੜਾ ਰੇਟ ਇਹਨਾਂ ਨੇ 2.5 ਲੱਖ ਰੁਪਇਆ ਕਿਹਾ, ਇਹਦੇ ਵਿੱਚੋਂ ਵੀ ਲੈਸ ਵੈਸ ਹੋ ਜਾਊਗਾ। ਇੱਕ ਵਾਰੀ ਇਹਨਾਂ ਦੀ ਮੰਗ ਹੈ ਸਿਰਫ। ਬਾਕੀ ਟਾਇਰ ਦੇਖੋ, ਅਲਾਈ ਦੇਖੋ, ਬਹੁਤ ਵਧੀਆ ਗੱਡੀ ਹੈ, ਸ਼ੌਂਕ ਨਾਲ ਮਾਲਕ ਨੇ ਰੱਖੀ ਹੋਈ ਹੈ, ਘਰੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਗੁਰਦਾਸਪੁਰ punjab ਦਾ ਨੰਬਰ ਇਹਨੂੰ ਲੱਗਿਆ ਹੋਇਆ ਹੈ। ਤੇ ਜਿਹੜੇ ਮਾਲਕ ਨੇ 6232773169, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਡੀ ਖਰੀਦਣੀ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਲਟੋ ਗੱਡੀ ਹੈ। ਗੱਡੀ 6 ਮਾਡਲ ਹੈ, ਬਹੁਤ ਵਧੀਆ, ਟਾਇਰ ਵਧੀਆ ਨੇ, ਬਰੇਟੇ ਖੜੀ ਹੈ, 60,000 ਰੁਪਇਆ ਡਿਮਾਂਡ ਹੈ ਜੀ। ਆਲਟੋ ਗੱਡੀ ਹੈ, ਨੁਕਸ ਕੋਈ ਨਹੀਂ ਹੈਗਾ, LXI ਹੈ, ਹਰਿਆਣਾ ਨੰਬਰ ਹੈ ਜੀ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਗੱਲ ਤੁਸੀਂ ਆਪੇ ਕਰ ਲਿਓ ਜੇ ਕੋਈ ਆਹ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਗਾ। ਤੇ ਵੀਡੀਓ ਦੀ ਗੱਲਬਾਤ ਹੋ ਗਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਭੇਜਣ ਲਈ ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਤੇ ਜਿੰਨੇ ਤੁਸੀਂ ਪਹੁੰਚੋ ਪਹਿਲੀ ਵਾਰ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ।